ਫਸਲਾਂ ਬਰਬਾਦ ਹੋਈਆਂ ਸੀ, ਉਹਦੀ ਮੰਗ ਨੂੰ ਲੈ ਕੇ, ਜਿਹੜੇ ਮੁਆਵਜ਼ੇ ਦੀ ਮੰਗ ਆ ਉਹਨੂੰ ਲੈ ਕੇ ਲੁਧਿਆਣਾ DC ਦਫ਼ਤਰ ਦੇ ਵਿੱਚ ਕਿਸਾਨ ਜਥੇਬੰਦੀ ਪਹੁੰਚੀਆਂ ਨੇ।
ਤੇ ਆਪਾਂ ਵੀ ਸੋਸ਼ਲ ਮੀਡੀਆ 'ਤੇ, ਤੁਸੀਂ ਮੀਡੀਆ 'ਤੇ ਦੇਖ ਸਕਦੇ ਕਿ ਕਿਸਾਨ ਸਾਡੇ ਕਿਵੇਂ ਧਾਹਾਂ ਮਾਰ ਮਾਰ ਰੋ ਰਹੇ ਨੇ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਦਿਖਦਾ ਹੀ ਆ ਉਹਨੂੰ, ਇਹ ਉਹੀ ਮੁੱਖ ਮੰਤਰੀ ਆ ਜਿਹੜਾ ਕਹਿੰਦਾ ਵੀ ਸਾਨੂੰ ਇੱਕ ਮੌਕਾ ਦਿਓ, ਅਸੀਂ ਆ ਗਰਦਾਵਰੀਆਂ ਗੁਰਦੌਰੀਆਂ ਬਾਅਦ ਚ ਕਰਿਆ, ਪਹਿਲਾਂ ਮੁਆਵਜ਼ਾ ਰਿਲੀਜ਼ ਕਰਿਆ ਕਰਾਂਗੇ।
ਬੀਤੇ ਦਿਨੀ ਹੋਈ ਬਰਸਾਤ ਦੇ ਕਾਰਨ ਜਿਹੜੀ ਕਿਸਾਨਾਂ ਦੀ ਫਸਲਾਂ ਬਰਬਾਦ ਹੋਈਆਂ ਸੀ, ਉਹਦੀ ਮੰਗ ਨੂੰ ਲੈ ਕੇ, ਜਿਹੜੇ ਮੁਆਵਜ਼ੇ ਦੀ ਮੰਗ ਆ ਉਹਨੂੰ ਲੈ ਕੇ ਲੁਧਿਆਣਾ DC ਦਫ਼ਤਰ ਦੇ ਵਿੱਚ ਕਿਸਾਨ ਜਥੇਬੰਦੀ ਪਹੁੰਚੀਆਂ ਨੇ। ਗੱਲਬਾਤ ਕਰ ਲੈਂਦੇ, ਕਿਉਂਕਿ ਭਗਵੰਤ ਸਿੰਘ ਮਾਨ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਅਸੀਂ ਜਿਹੜਾ ਮੁਆਵਜ਼ਾ ਦੇਵਾਂਗੇ। ਕਿਵੇਂ ਦੇਖਦੇ ਹੋ ਕਿ ਤੁਹਾਡੀ ਫਸਲਾਂ ਜਿਹੜੀਆਂ ਸੀ ਖੜੀਆਂ ਸੀਗੀਆਂ, ਕਟਾਈ ਦੇ ਉੱਤੇ ਸੀਗੀਆਂ ਤੇ ਇੱਕੋਦਮ ਬਰਸਾਤ ਆ ਗਈ ਮੌਸਮ ਵਿਗੜਨ ਦੇ ਕਾਰਨ, ਤੇ ਹੁਣ ਉਹ ਕਈ ਕਿਸਾਨਾਂ ਦੀ ਸਾਰੀ ਸਾਰੀ ਫਸਲਾਂ ਵੀ ਬਰਬਾਦ ਹੋ ਚੁੱਕੀਆਂ ਨੇ। ਕਿਵੇਂ ਦੇਖਦੇ ਹੋ ਕਿ ਹੁਣ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਤੁਹਾਨੂੰ ਇੱਥੇ ਆਉਣਾ ਪਿਆ?
ਦੇਖੋ, ਇਹ ਤਾਂ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਦਿਖਦਾ ਹੀ ਆ ਉਹਨੂੰ, ਇਹ ਉਹੀ ਮੁੱਖ ਮੰਤਰੀ ਆ ਜਿਹੜਾ ਕਹਿੰਦਾ ਵੀ ਸਾਨੂੰ ਇੱਕ ਮੌਕਾ ਦਿਓ, ਅਸੀਂ ਆ ਗਰਦਾਵਰੀਆਂ ਗੁਰਦੌਰੀਆਂ ਬਾਅਦ ਚ ਕਰਿਆ, ਪਹਿਲਾਂ ਮੁਆਵਜ਼ਾ ਰਿਲੀਜ਼ ਕਰਿਆ ਕਰਾਂਗੇ। ਤੇ ਆਪਾਂ ਵੀ ਸੋਸ਼ਲ ਮੀਡੀਆ 'ਤੇ, ਤੁਸੀਂ ਮੀਡੀਆ 'ਤੇ ਦੇਖ ਸਕਦੇ ਕਿ ਕਿਸਾਨ ਸਾਡੇ ਕਿਵੇਂ ਧਾਹਾਂ ਮਾਰ ਮਾਰ ਰੋ ਰਹੇ ਨੇ। ਇਹ ਤਾਂ ਜਿਹੜੀਆਂ ਸਰਕਾਰਾਂ ਦੇ ਵਿੱਚ ਸਾਨੂੰ ਸਮਝ ਨਹੀਂ ਆਉਂਦੀ ਕਿ ਜਿਹੜਾ ਵੀ ਕੁਰਸੀ ਤੇ ਬੈਠ ਜਾਂਦਾ ਉਹ ਪੱਥਰ ਦਿਲ ਇਨਸਾਨ ਬਣ ਜਾਂਦਾ ਵਾ। ਇਹ ਤਾਂ ਸਾਡੀ ਮੰਗ ਕਰਨ ਤੋਂ ਬਗੈਰ ਹੀ Punjab ਸਰਕਾਰ ਨੂੰ ਚਾਹੀਦਾ, ਨਾਲ ਸੈਂਟਰ ਦੀ ਸਰਕਾਰ ਨੂੰ ਵੀ ਚਾਹੀਦਾ ਕਿ ਜੋ ਕੁਦਰਤੀ ਪ੍ਰਕੋਪੀ ਆਈ ਆ, ਕੀ ਹਾਲ ਆ ਉਹਨਾਂ ਕਿਸਾਨਾਂ ਦੇ ਜਿਹਨੇ ਸਾਰੀਆਂ ਫਸਲਾਂ ਉਹਨਾਂ ਨੇ ਬੱਚਿਆਂ ਵਾਂਗ, ਦੇਖੋ ਫਸਲ ਹਮੇਸ਼ਾ ਬੱਚਿਆਂ ਵਾਂਗੂ ਹੀ ਪਾਲੀ ਜਾਂਦੀ ਆ।
ਬੱਚਿਆਂ ਵਾਂਗੂ ਪਾਲੀਆਂ ਹੋਈਆਂ ਫਸਲਾਂ।
ਉਹ ਜਿਹੜੇ ਹਾਲਾਤ ਬਣੇ ਹੋਏ ਆ ਉਹਨਾਂ ਦੇ ਕਿਸਾਨਾਂ ਦਾ, ਆਪਾਂ ਆਪਦੇ ਤੇ ਦੇਖੋ, ਉਹ ਆਪਦੇ ਤੇ ਮਹਿਸੂਸ ਕਰਨ। ਜੇਕਰ ਉਹੀ ਉਹਨਾਂ ਦੀ ਕਮਾਈ ਦਾ ਸਾਧਨ ਹੋਵੇ, ਬੱਚਿਆਂ ਦੇ ਫੀਸਾਂ ਉੱਥੋਂ ਜਾਣੀਆਂ ਹੁਣ, ਉਹਨਾਂ ਰੋਜੀ ਰੋਟੀ, ਘਰ ਦੀ ਜਿਹੜੀ ਰੋਟੀ ਆ, ਉਹ ਜਿਹੜੀ ਫਸਲ ਵੇਚ ਕੇ ਪੈਸੇ ਆਉਣੇ ਆ ਪੂਰੇ ਸਾਲ ਦੇ 6 ਮਹੀਨਾ ਖਰਚ ਉਹਦੇ ਤੇ ਚੱਲਣਾ ਹੋਵੇ, ਫਿਰ ਇਹਨਾਂ ਨੂੰ ਪਤਾ ਲੱਗੇ ਵੀ ਕੀ ਦਰਦ ਹੈ ਕਿਸਾਨਾਂ ਦਾ।
ਜਿਵੇਂ ਇੱਕ ਪਰਾਲੀ ਦਾ ਮੁੱਦਾ ਬੜਾ ਉੱਠਦਾ ਸੀ ਹਰ ਵਾਰ, ਕਣਕ ਜਾਂ ਝੋਨੇ ਦੀ ਜਿਹੜੀ ਫਸਲ ਹੁੰਦੀ ਸੀ ਉਸ ਤੋਂ ਕੱਟਣ ਤੋਂ ਬਾਅਦ ਪਰਾਲੀ ਦਾ ਬੜਾ ਮੁੱਦਾ ਉੱਠਦਾ ਸੀ, ਤੁਸੀਂ ਉਹ ਮੁੱਦਾ ਵੀ ਲੈ ਕੇ ਆਏ ਹੋ ਇੱਥੇ।
ਪਰਾਲੀ ਵਾਲੇ ਦਾ ਦੇਖੋ ਐਂ ਆ, ਪਹਿਲਾਂ ਪ੍ਰਸ਼ਾਸਨ ਨੇ ਬੜਾ ਭਰੋਸਾ ਦਵਾਇਆ ਕਿ ਕਿਸੇ ਦੇ ਉੱਤੇ ਵੀ ਪਰਚਾ ਨਹੀਂ ਦਰਜ ਕੀਤਾ ਜਾਊ। ਇਹਨਾਂ ਚੁੱਪ ਚਪੀਤੇ 2021 ਤੇ 22 ਦੇ ਪਰਚੇ ਦੇ ਸੰਮਣ ਅਦਾਲਤਾਂ ਦੇ ਵਿੱਚੋਂ ਬਹੁਤ ਸਾਰੇ ਕਿਸਾਨਾਂ ਸਾਡੇ ਨੂੰ ਆਏ ਆ। ਉਹ ਵੀ ਅਸੀਂ ਮੰਗ ਕਰੀ ਆ ਕਿ ਉਹ ਜਿਹੜੇ ਵੀ ਪ੍ਰਬੰਧ ਤਾਂ ਪਹਿਲਾਂ ਸਰਕਾਰ ਕਰੇ। ਕਿਸੇ ਦਾ ਜੀਅ ਨਹੀਂ ਕਰਦਾ ਕਿਸੇ ਦਾ ਵੀ ਪਰਾਲੀ ਨੂੰ ਅੱਗ ਲਾਉਣ ਨੂੰ ਕਿਸਾਨ ਦਾ, ਪਰ ਉਹਨੇ ਮਜਬੂਰੀ ਆ, ਜੋ ਮਜਬੂਰੀ ਬਸ ਉਹਨਾਂ ਨੇ ਪਰਾਲੀ ਨੂੰ ਅੱਗ ਲਾਈ ਆ। ਤੇ ਜਿਹੜੀ ਆ ਸਰਕਾਰ ਆ, ਸਰਕਾਰ ਨੇ ਉਹਨਾਂ ਦੇ ਪਰਚੇ ਦਰਜ ਕਰਤੇ। ਉਹ ਤਾਂ ਪਹਿਲਾਂ ਹੀ ਹਾਲਾਤਾਂ ਦੇ ਮਾਰੇ ਹੋਏ ਆ ਸਾਡੇ ਕਿਸਾਨ ਭਰਾ, ਉਹਨਾਂ ਨੂੰ ਹੋਰ ਇਹਨਾਂ ਨੇ ਕੋਰਟ ਦੇ ਵਿੱਚ ਘੜੀਸ ਕੇ ਉਹਨਾਂ ਤੇ ਹੋਰ ਜ਼ਿਆਦਾ ਤਸ਼ੱਦਦ ਵਾਲੀ ਗੱਲ ਆ ਇਹ।
ਕਿਵੇਂ ਦੇਖਦੇ ਹੋ ਜਿਹੜਾ ਮੁਆਵਜ਼ਾ ਉਹਨਾਂ ਨੇ ਐਲਾਨ ਕੀਤਾ ਹੁਣ ਬੀਤੇ ਦਿਨ ਭਗਵੰਤ ਸਿੰਘ ਮਾਨ ਵੱਲੋਂ 15,000 ਰੁਪਏ ਏਕੜ ਦੇ ਹਿਸਾਬ ਨਾਲ ਕੀਤਾ, ਕਿ ਵਾਜਬ ਹੈ ਇੰਨਾ ਕੁ ਮੁਆਵਜ਼ਾ, ਕੀ ਲੱਗਦਾ ਤੁਹਾਨੂੰ?
ਅਸੀਂ ਤਾਂ ਕਹਿੰਦੇ 50,000 ਰੁਪਈਆ ਦੇਣਾ ਚਾਹੀਦਾ ਜੀ ਇੱਕ ਏਕੜ ਦਾ।
ਸਾਡੀ ਮੰਗ ਤਾਂ 50,000 ਰੁਪਏ ਦੀ ਆ, ਪਰ ਜੇ ਉਹਨੇ 15,000 ਰੁਪਈਆ ਮੁਆਵਜ਼ੇ ਦਾ ਐਲਾਨ ਵੀ ਕੀਤਾ, ਘੱਟੋ ਘੱਟ 24 ਜਾਂ 48 ਘੰਟਿਆਂ ਦੇ ਵਿੱਚ ਜੇ ਉਹਨਾਂ ਖਾਤਿਆਂ ਦੇ ਵਿੱਚ ਟਰਾਂਸਫਰ ਕਰਾਉਣਾ ਕੋਈ ਬਹੁਤੀ ਵੱਡੀ ਗੱਲ ਨਹੀਂ, ਕਿਉਂ ਆਇਡੈਂਟੀ ਕਰਨੇ ਕਿਸਾਨ ਸੌਖੀ ਨੇ, ਪਿੰਡਾਂ ਵਿੱਚ ਜਾਂਦੇ ਆ, ਅਫਸਰ ਸਾਨੂੰ ਸਾਰਿਆਂ ਨੂੰ ਪਤਾ ਵੀ ਕਿਹਦਾ ਨੁਕਸਾਨ ਹੋਇਆ ਪਿਆ। ਜੇ ਇਹਦਾ ਮੌਕੇ ਦੇ ਉੱਤੇ 15,000 ਰੁਪਈਆ ਮਿਲਦਾ ਤਾਂ ਧੰਨਵਾਦ ਸੀ ਉਹਨਾਂ ਦਾ, ਪਰ ਅਸੀਂ ਤਾਂ ਕਹਿੰਦੇ ਘੱਟੋ ਘੱਟ 50,000 ਰੁਪਈਆ ਮੁਆਵਜ਼ਾ ਹੋਣਾ ਚਾਹੀਦਾ। ਫਸਲ ਤਾਂ 100 ਦੀ 100% ਖਰਾਬ ਹੋ ਗਈ। ਜੇ 15,000 ਵੀ ਦਿੰਦੇ ਨੇ, ਪਰ ਉਹ ਆਵੇ ਤਾਂ ਸਹੀ ਨਾ, ਇਕੱਲਾ ਐਲਾਨ ਹੀ ਨਾ ਹੋਵੇ।
ਤੇ ਹੁਣ ਉਹਨਾਂ ਨੇ ਕਿਹਾ ਸੀ ਅਸੀਂ ਨਾਲ ਦੀ ਨਾਲ ਪਾਵਾਂਗੇ, ਪਰ ਹਾਲੇ ਤੱਕ ਕੋਈ ਆਇਆ ਨਹੀਂ ਤੁਹਾਡੇ ਖਾਤਿਆਂ ਦੇ ਵਿੱਚ।
ਦੇਖੋ ਜੀ, ਗੱਲ ਤਾਂ ਉਹ 1000 ਵਾਲੀ ਹੋਈ ਆ, ਜਿਵੇਂ 1000 ਰੁਪਈਆ ਖਾਤਿਆਂ ਦੇ ਵਿੱਚ ਆ ਗਿਆ, ਕਹਿਣ ਦੀਆਂ ਗੱਲਾਂ ਹੁੰਦੀਆਂ। ਚਲੋ ਅਸੀਂ ਉਮੀਦ ਕਰਦੇ ਹਾਂ ਸਰਕਾਰ ਤੋਂ ਕਿ ਜੇ ਐਲਾਨ ਕੀਤਾ ਮੁੱਖ ਮੰਤਰੀ ਨੇ ਤਾਂ ਉਹ ਜ਼ਰੂਰ ਪਾਉਣਗੇ। ਅਸੀਂ ਵੀ ਇਹੀ ਮੰਗ ਤੇ ਉਮੀਦ ਲੈ ਕੇ ਆਏ ਹਾਂ, ਕਿਉਂਕਿ ਦੇਖੋ ਸਾਡੇ ਮਨ ਨੂੰ ਵੀ ਇਹ ਤਸੱਲੀ ਹੁੰਦੀ ਆ ਜਾਂ ਮੰਨ ਲਓ ਬੜਾ ਸਕੂਨ ਮਿਲੂਗਾ ਜੇ ਉਹ 15,000 ਰੁਪਈਆ ਵੀ ਐਲਾਨ ਕੀਤਾ ਉਹ ਕਿਸਾਨਾਂ ਦੇ ਮਤਲਬ ਖਾਤੇ ਦੇ ਵਿੱਚ ਜਲਦੀ ਤੋਂ ਜਲਦੀ ਪਾ ਦੇਣ। ਅਸੀਂ ਉਮੀਦ ਕਰਦੇ ਹਾਂ ਵੀ ਪਾਉਣਗੇ, ਪਰ ਉਹ ਆਹ ਜਿਹੜੇ ਆਪਾਂ ਕਹਦੀਏ ਇੱਕ ਐਲਾਨ ਤੋਂ ਪਹਿਲਾਂ ਉਹਨਾਂ ਦੇ ਹੱਥ ਇੱਕ ਮੁੱਖ ਮੰਤਰੀ ਆ, ਉਹਦੇ ਹੱਥ ਦੇ ਵਿੱਚ ਇੰਨੀ ਪਾਵਰ ਆ ਕਿ 24 ਘੰਟੇ ਦੇ ਵਿੱਚ ਵੀ ਪਵਾ ਸਕਦਾ ਜੇ ਨੀਤ ਸਹੀ ਹੋਵੇ, ਗੱਲ ਹੀ ਕੁਛ ਨਹੀਂ ਹੈਗੀ।
ਕਿਵੇਂ ਦੇਖਦੇ ਹੋ ਤੁਸੀਂ ਕਿ ਭਗਵੰਤ ਸਿੰਘ ਮਾਨ ਐਲਾਨ ਕਰ ਦਿੰਦੇ ਨੇ? ਪਹਿਲਾਂ ਸੱਤਾ ਬਣਨ ਤੋਂ ਪਹਿਲਾਂ ਵੀ ਇੱਕ ਐਲਾਨ ਹੋਇਆ ਸੀ, ਉਹਨਾਂ ਦੇ ਮੰਤਰੀ ਆ ਇਸ ਟਾਈਮ ਗਗਨ ਅਨਮੋਲ ਮਾਨ, ਕਿ ਸਾਨੂੰ ਤੁਸੀਂ ਸੱਤਾ ਦੇ ਦਿਓ, ਅੱਜ 5 ਮਿੰਟਾਂ ਦੇ ਵਿੱਚ ਐਮਐਸਪੀ ਹਰ ਫਸਲ ਤੇ ਦੇਵਾਂਗੇ, ਪਰ ਹੁਣ ਉਹ ਆਪਣੇ ਬਿਆਨ ਤੋਂ ਪਲਟ ਗਏ ਸੀਗੇ।
ਉਹ ਤਾਂ ਸਾਡੇ ਧਰਨਿਆਂ ਦੇ ਵਿੱਚ ਜਦੋਂ ਅਸੀਂ ਦਿੱਲੀ ਬੈਠੇ ਸੀ, ਜਦੋਂ ਉੱਥੋਂ ਇੱਥੇ ਬੈਠੇ ਸੀ, ਸਾਡੇ ਧਰਨਿਆਂ 'ਚ ਆ ਕੇ ਵੀ ਕਹਿੰਦੇ ਸੀ, ਮੱਤੇ ਆੜੇ ਜਦੋਂ ਜੰਗਲ ਕੱਟਣ ਲੱਗਿਆ ਉੱਥੇ ਜਾ ਕੇ ਵੀ ਸਾਡੇ ਕੋਲ ਜਾ ਕੇ ਕਹਿੰਦੇ ਸੀ ਵੀ ਅਸੀਂ ਤੁਹਾਡੇ ਨਾਲ ਆ। 1000 ਰੁਪਈਏ ਦਾ ਐਲਾਨ ਕਰਿਆ ਸੀ ਵੀ ਲੇਡੀ ਨੂੰ 1000 ਰੁਪਈਏ ਅਸੀਂ ਪਾਵਾਂਗੇ, ਉਹ ਹੁਣ ਤੱਕ ਬਣੇ ਨਹੀਂ, ਕਿਉਂ ਨਹੀਂ ਪਏ? ਇਹ ਸਰਕਾਰਾਂ ਮੌਕਾ ਪ੍ਰਸਤ ਹੁੰਦੀਆਂ ਨੇ ਸਾਰੀਆਂ, ਅੱਜ ਤੱਕ ਕਿਸਾਨਾਂ ਨਾਲ ਤਾਂ ਸਾਰੀਆਂ ਸਰਕਾਰਾਂ ਧੱਕਾ ਕਰਦੀਆਂ ਨੇ। ਕੋਈ ਸਰਕਾਰ ਆ ਜਾਵੇ, ਅਕਾਲੀ ਆ ਜਾਵੇ, Congress ਆ ਜਾਵੇ, ਆਮ ਨੂੰ ਜਿਹਨੂੰ ਕਹਿੰਦੇ ਅਸੀਂ ਲੋਕਾਂ ਨੇ ਬਦਲਾਅ ਲਿਆ ਕੇ, ਅਸੀਂ ਉੱਥੇ ਕਹਿ ਕਹਿ ਕੇ ਦਿੱਲੀ ਵੀ ਬਦਲਾਅ ਲਿਆਓ, ਬਦਲਾਅ ਲਿਆਓ, ਬਦਲਾਅ ਲਿਆ ਕੇ ਸਾਡੇ 'ਤੇ ਬਦਲਾਅ ਆ ਗਿਆ, ਆਪਦੇ 'ਤੇ ਨਹੀਂ ਆਇਆ। ਸਰਕਾਰਾਂ ਬਣ ਗਈਆਂ, ਸਾਡੇ 'ਤੇ ਬਦਲਾਅ ਆਇਆ।
ਕਿਸੇ ਟਾਈਮ ਇਹੀ ਮੁੱਖ ਮੰਤਰੀ ਜਿਹੜੇ ਸੀਗੇ, ਪਹਿਲਾਂ ਮੁੱਖ ਮੰਤਰੀ ਨਹੀਂ ਸੀਗੇ, ਇੱਕ ਐਮਪੀ ਸੀਗੇ, ਤੇ ਉਦੋਂ ਐਲਾਨ ਕਰਦੇ ਹੁੰਦੇ ਸੀ ਕਿ ਸਾਡੀ ਸਰਕਾਰ ਲਿਓ ਤੇ ਅਸੀਂ ਕਿਸਾਨਾਂ ਨੂੰ ਧਰਨੇ ਨਹੀਂ ਲਾਉਣ ਦੇਵਾਂਗੇ। ਹੁਣ ਤੁਹਾਨੂੰ ਫੇਰ ਤੋਂ ਉਹੀ ਰਾਹਾਂ ਤੇ ਤੁਰਨਾ ਪੈ ਰਿਹਾ।
ਕਿਸਾਨਾਂ ਨੇ ਤਾਂ ਸੰਘਰਸ਼ ਕਰਿਆ, ਇਹ ਸਰਕਾਰ ਕੀ ਸਾਰੀਆਂ ਸਰਕਾਰਾਂ, ਇਹ ਤਾਂ ਕਹਿੰਦੀ ਟੀਚਰ ਵੀ ਨਹੀਂ ਲਾਉਣਗੇ। ਅੱਜ ਸਭ ਤੋਂ ਵੱਧ ਧਰਨੇ ਇਹ ਸਰਕਾਰ ਦੇ ਵਿੱਚ ਸਾਲ ਦੇ ਵਿੱਚ ਵਿੱਚ ਸਾਰਿਆਂ ਨਾਲੋਂ ਵੱਧ ਦੁਖੀ ਜਿੰਨੇ ਕੋਈ ਟੀਚਰ, ਕੋਈ ਡਾਕਟਰ, ਕੋਈ ਵਕੀਲ, ਕਿਸਾਨ ਤਾਂ ਲਾਉਂਦੇ ਹੀ ਲਾਉਂਦੇ ਨੇ। ਹੁਣ ਤਾਂ ਹਰ ਇੱਕ ਬੰਦਾ ਇਹਦੇ ਉੱਤੇ ਉਤਰਦਾ, ਇਹ ਕਹਿੰਦੇ ਮੈਂ ਟੈਂਕੀ 'ਤੇ ਨਹੀਂ ਕਿਸੇ ਨੂੰ ਚੜ੍ਹਨ ਦਊਂਗਾ। ਅੱਜ ਟੈਂਕੀਆਂ 'ਤੇ ਚੜ੍ਹਦੇ ਨੇ ਲੋਕ, ਖੁਦਕੁਸ਼ੀਆਂ ਕਰਦੇ, ਨੌਜਵਾਨ ਕਰਾਹੇ ਪੈਂਦੇ ਨੇ। ਇਹ ਕਹਿੰਦੇ ਮੈਂ ਨਸ਼ਾ ਬੰਦ ਕਰ ਦੂੰ, ਉਹ ਨਸ਼ਾ ਹਜੇ ਤੱਕ ਨਹੀਂ ਬੰਦ ਕਰਿਆ। ਇਹ ਮੰਗਾਂ ਤਾਂ ਬਹੁਤ ਨੇ, ਸਾਡੀਆਂ ਮੰਗਾਂ ਤਾਂ ਬਹੁਤ ਨੇ Punjab ਦੀਆਂ, ਪਰ ਅਸੀਂ ਕਿਸਾਨੀ ਦੇ ਨਾਲ ਅੱਜ ਦੀ ਜਿਹੜੀ ਮੰਗ ਆ ਸਾਡੀ, ਉਹ ਜਿਹੜਾ ਪਿਛਲੇ ਦਿਨਾਂ 'ਚ ਬੇਮੌਸਮੀ ਬਰਸਾਤ ਹੋਈ ਆ, ਉਹਦੇ ਕਰਕੇ ਆ, ਉਹਦਾ ਮੁਆਵਜ਼ਾ ਸਾਨੂੰ ਤੁਰੰਤ ਤੋਂ ਤੁਰੰਤ ਦਿੱਤਾ ਜਾਵੇ। ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਜਦੋਂ ਸਾਨੂੰ ਸਾਡੇ ਕਾਸ਼ਤਕਾਰਾਂ ਦੇ ਅਕਾਊਂਟ ਦੇ ਵਿੱਚ ਉਹ ਪੈਸੇ ਪੈ ਜਾਣਗੇ।
ਇਹ ਹੁਣ ADC ਸਾਹਿਬ ਆਏ ਸੀਗੇ, ਉਹਨਾਂ ਨਾਲ ਮੀਟਿੰਗ ਹੋਈ ਹੈ, ਕੀ ਕੀ ਕਹਿੰਦੇ, ਮੰਗ ਪੱਤਰ ਦਿੱਤਾ?
ਭਰੋਸਾ ਦਵਾ ਕੇ ਗਏ ਨੇ ADC ਸਾਹਿਬ, ਮੰਗ ਪੱਤਰ ਲੈ ਗਏ ਇਹਦੇ, ਸਾਨੂੰ ਭਰੋਸਾ ਦਵਾ ਕੇ ਵੀ ਤੁਹਾਡੀ ਸਰਕਾਰ ਤੱਕ ਪਹੁੰਚ ਕਰਾਂਗੇ। ਤੇ ਗਦਾਵੀਆਂ ਕਰਾਉਣ ਤੇ ਕਹਿੰਦੇ, ਮੈਂ ਪਹਿਲੇ ਮੀਟਿੰਗ ਕਰਕੇ ਕਹਿ ਦਿੱਤਾ ਸਾਰੇ ਤਹਿਸੀਲਦਾਰਾਂ ਨੂੰ ਵੀ ਭਾਈ ਛੇਤੀ ਤੋਂ ਛੇਤੀ ਗਦਾਵਰੀਆਂ ਕਰਾ ਕੇ ਇਹਨਾਂ ਦਾ ਜੋ ਬਣਦਾ ਮੁਆਵਜ਼ਾ, ਜੋ ਵੀ ਸਹੀ ਆ, 100% ਫਸਲ, 80%, ਜਿੰਨੇ ਪਰਸੈਂਟ ਫਸਲ ਖਰਾਬ ਹੋਈ ਆ, ਉਸ ਕਾਸ਼ਤਕਾਰ 'ਚ ਉਹਨਾਂ ਦੇ ਅਕਾਊਂਟ 'ਚ ਪਾ ਦੇਣ।
ਮੁਆਵਜ਼ਾ ਵਾਜਬ ਲੱਗਦਾ ਜਿਹੜਾ ਸਰਕਾਰ ਵੱਲੋਂ ਰੱਖਿਆ ਗਿਆ 15,000 ਰੁਪਏ ਪਰ ਏਕੜ?
15,000 ਨਾਲ ਮੁਆਵਜ਼ੇ ਨਾਲ 15,000 ਨਾਲ ਭਰਵਾਈ ਨਹੀਂ ਹੁੰਦੀ। ਭਰਵਾਈ ਤਾਂ ਪੂਰੀ, ਜਿਹਦੀ 100% ਫਸਲ ਖਰਾਬ ਹੋ ਗਈ ਉਹਦੀ ਭਰਵਾਈ ਕਿੱਥੋਂ ਹੋਣੀ ਆ? 65-65 ਹਜ਼ਾਰ ਤਾਂ ਠੇਕੇ ਤੇ ਜ਼ਮੀਨਾਂ ਨੇ। ਜੇ 15,000 ਦਿੰਦੇ ਨੇ, ਅਸੀਂ ਕਹਿੰਦੇ ਹਾਂ ਕੋਈ ਨਹੀਂ, ਪਹਿਲੇ ਨੂੰ ਗੁੱਡ ਧੰਨਵਾਦ ਕਰਾਂਗੇ ਉਹਨਾਂ ਦਾ ਜੇ 15,000 ਸਾਡੇ ਕਿਸਾਨਾਂ ਦੇ ਅਕਾਊਂਟ ਦੇ ਵਿੱਚ ਪਾਉਣਗੇ।
ਜੇ ਬਾਈ ਚਾਂਸ ਸਰਕਾਰ ਆਪਣੇ ਵਾਅਦਿਆਂ ਤੋਂ ਮੁਕਰਦੀ ਹੈ ਤੇ ਅੱਗੇ ਕੀ ਐਕਸ਼ਨ ਹੋਊਗਾ ਕਿਸਾਨ
ਕੋਈ ਨਹੀਂ, ਅੱਗੇ ਜਿਹੋ ਜਿਹਾ ਜਥੇਬੰਦੀ ਕੰਨੀਓ, ਸੰਯੁਕਤ ਮੋਰਚੇ ਕੰਨੀਓ ਸੰਘਰਸ਼ ਵਿੱਢਿਆ ਜਾਊਗਾ, ਉਸ ਰਾਹ ਚੱਲਦੇ ਹੀ ਆ, ਉਸ ਰਾਹ ਚੱਲਦੇ ਹਾਂ ਅਸੀਂ, ਫਿਰ ਉਸ ਰਾਹ ਚੱਲ ਪਾਂਗੇ, ਸਾਨੂੰ ਕੋਈ ਪਰਵਾਹ ਨਹੀਂ।
ਤੇ ਹੋਰ ਵੀ ਕਿਸਾਨ ਆਗੂ ਮੌਜੂਦ ਨੇ। ਹਾਂਜੀ, ਕੀ ਕਹਿਣਾ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਕੱਲੀ ਕਣਕ ਤੇ ਆਰੇ ਤੇ ਦੂਜੀ ਸਰ੍ਹੋਂ ਦੇ ਨਾਲ ਮੁਆਵਜ਼ਾ ਦਿੱਤਾ ਹੋਵੇ। ਜਿਹਨਾਂ ਦਾ ਬਾਗ ਖਰਾਬ ਹੋਏ, ਸਬਜ਼ੀਆਂ ਖਰਾਬ ਹੋਈਆਂ, ਉਹਨਾਂ ਦੇ ਵੀ ਉਹਨਾਂ, ਕਿਉਂਕਿ ਉਹਨਾਂ ਦੀ ਖਰਚੇ ਵੱਧ ਨੇ, ਉਹਨਾਂ ਨੂੰ ਵੀ ਇਹ ਮੁਆਵਜ਼ਾ ਦਿੱਤਾ ਜਾਵੇ ਸਾਡੇ ਨਾਲ ਨਾਲ ਕਣਕ ਕਰ ਝੋਨੇ ਕਣਕ ਦੇ ਨਾਲ। ਦੋ ਨੰਬਰ ਤੇ ਜਿਹੜੀ ਕਣਕ ਸੜੀ ਦੀ ਜਾਂ ਪਿੱਛੇ ਅੱਗ ਲੱਗ ਕੇ ਅਜੇ ਤੱਕ ਉਹਦਾ ਮੁਆਵਜ਼ਾ ਨਹੀਂ ਦਿੱਤਾ ਗਿਆ, ਉਹ ਵੀ ਲਾਗੂ ਦਿੱਤਾ ਜਾਵੇ। ਬਾਕੀ ਇੱਕ ਹੋਰ ਵੀ ਗੱਲ ਹੈ, ਨੌਕਰੀਆਂ ਜਿਹੜੇ 15% ਉਹ ਬਾਹਰਲੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਸਾਡੇ ਬੱਚੇ ਅਪਲਾਈ ਨਹੀਂ ਕਰ ਸਕਦੇ ਵਾਰ-ਵਾਰ, ਉਹ ਬਾਹਰਲੇ ਨੇ ਬੰਦ ਕੀਤੀਆਂ ਜਾਣ ਜਾਂ ਉੱਥੇ ਵੀ ਸਾਡੇ ਬੱਚਿਆਂ ਨੂੰ 15% ਫੁੱਲ ਹੋਵੇ। ਇਹ ਆ। ਬਾਕੀ ਜਿਵੇਂ ਸਾਡੀ ਜਥੇਬੰਦੀ ਉੱਤੇ ਸੀਨੀਅਰ ਲੀਡਰਸ਼ਿਪ ਵਿਚਾਰ ਕਰੂਗੀ ਤੇ ਬਹਿ ਕੇ ਸਾਰੀਆਂ ਗੱਲਾਂ ਤੇ ਉਹ ਕੋਈ ਅਗਲਾ ਕਦਮ ਚੁੱਕਿਆ ਜਾਵੇਗਾ ਸਾਡੇ ਵੱਲੋਂ।
ਤੁਸੀਂ ਦੇਖ ਲਿਆ ਕਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਵੱਲੋਂ ਇੱਕੋ ਹੀ ਮੰਗ ਰੱਖੀ ਗਈ, ਜਿਹੜੀ ਸਾਡੀ ਫਸਲਾਂ ਦੀ ਜਿਹੜੀ ਬਰਬਾਦੀ ਹੋਈ ਹੈ ਉਹਦਾ ਜਿਹੜਾ ਮੁਆਵਜ਼ਾ ਹੈ ਤੁਰੰਤ ਹੀ Punjab ਸਰਕਾਰ ਸਾਡੇ ਖਾਤਿਆਂ ਦੇ ਵਿੱਚ ਪਾਵੇ ਤੇ ਉਦੋਂ ਜਿਹੜਾ ਟਾਈਮ ਨਾ ਵੇਸਟ ਕੀਤਾ ਜਾਵੇ, ਜਿਹਦੇ ਨਾਲ ਕਿਸਾਨ ਜਥੇਬੰਦੀਆਂ ਨੂੰ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ। ਲੁਧਿਆਣਾ DC ਦਫ਼ਤਰ ਪਹੁੰਚ ਕੀਤੀ ਗਈ ਸੀ ਕਿ ਜਿਹੜੀ ਸਾਡੀ ਆ ਜਿਹੜੀ ਮੁਆਵਜ਼ੇ ਆ ਉਹ ਤੁਰੰਤ ਪਾਏ ਜਾਣ, ਕਿ ਇਹਨੂੰ ਲੇਟ ਨਾ ਕੀਤਾ ਜਾਵੇ, ਜਿਹਦੇ ਨਾਲ ਕਿਸਾਨਾਂ ਨੂੰ ਬਚਾਇਆ ਜਾ ਸਕੇ। ਲੁਧਿਆਣਾ ਤੋਂ ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.